Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਆਏ ਹੋ, ਤੁਸੀਂ ਵੀ ਸਾਰੇ ਠੀਕ ਹੋਵੋਗੇ ਆਪਣੇ ਆਪਣੇ ਘਰਾਂ ਵਿੱਚ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਟਾਈਮ ਹੋ ਗਿਆ ਇੱਥੇ ਜੀ 11:30 ਵਜੇ ਦਾ ਤੇ ਇੱਥੇ ਮੈਂ ਮਸਰੀ ਮਿਕਸ ਸਬ ਜਿਹੜੀ ਦਾਲ ਸੀ ਉਹ ਧਰਨ ਲੱਗੀ ਸੀ। ਪਾਣੀ ਮੈਂ ਰੱਖ ਦਿੱਤਾ ਸੀਗਾ। ਮਸਰੀ ਧੋਵੀਂ ਤੇ ਮੂੰਗੀ ਧੋਵੀਂ ਤੇ ਮਾਂਹ ਧੁਲੀ ਦਾਲ ਤਿੰਨੇ ਮਿਕਸ ਕਰਕੇ ਉਹ ਮੈਂ ਧਰ ਦਿੱਤੀ। ਤੇ ਇੱਥੇ ਮੈਂ ਪਿਆਜ਼ ਨੂੰ ਗ੍ਰਾਈਂਡ ਕਰਕੇ ਰੱਖਿਆ ਹੋਇਆ ਸੀਗਾ ਤੇ ਕਰੇਲੇ ਜਿਹੜੇ ਉਹਨਾਂ ਨੂੰ ਛਿੱਲ ਕੇ ਬਾਹਰ ਧੁੱਪ 'ਚ ਸੁਕਾ ਕੇ, ਨਮਕ ਲਗਾ ਕੇ, ਫਿਰ ਧੋ ਕੇ ਫਿਰ ਰੱਖੇ ਹੋਏ ਸੀ ਸਵੇਰ ਦੇ। ਤੇ ਮਸਾਲਾ ਜਿਹੜਾ ਮੈਂ ਮਿਕਸੀ ਵਿੱਚ ਹੀ ਪੀਸ ਲਿਆ ਸੀ। ਇਹਦੇ ਵਿੱਚ ਮੈਂ ਲਸਣ ਵਗੈਰਾ ਅਦਰਕ ਕੁਛ ਨਹੀਂ ਪਾਇਆ, ਬਸ ਪਿਆਜ਼ ਹਰੀ ਮਿਰਚ ਗ੍ਰਾਈਂਡ ਕੀਤੀ, ਵਿੱਚ ਜਿਹੜਾ ਮੈਂ ਸਪੈਸ਼ਲ ਮਸਾਲਾ ਉਹ ਪਾਉਂਦੀ ਹਾਂ ਔਰ ਨਮਕ ਪਾਇਆ, ਕਾਲੀ ਮਿਰਚ ਪਾਈ ਤੇ ਥੋੜ੍ਹੀ ਜਿਹੀ ਸੌਂਫ ਪਾਈ। ਤੇ ਸੌਂਫ ਜਿਹੜੀ ਕਰੇਲਿਆਂ ਦਾ ਜਿਹੜਾ ਜ਼ਾਇਕਾ ਵਧਾ ਦਿੰਦੀ ਹੈ, ਬਹੁਤ ਸਵਾਦ ਲੱਗਦੀ ਹੈ। ਤੇ ਅੱਜ ਮੈਂ ਘੱਟ ਤੇਲ ਦੇ ਵਿੱਚ ਇੱਦਾਂ ਜਿਹੜੇ ਕਰੇਲੇ ਬਣਾਵਾਂਗੀ ਕਿ ਬਹੁਤ ਘੱਟ ਤੇਲ ਦੇ ਵਿੱਚ ਇੰਨੇ ਆ ਕਰੇਲੇ, ਮਤਲਬ ਕਿਲੋ 1.5 ਕਿਲੋ ਕਰੇਲੇ ਨੇ। ਤੇ ਜਿਹੜਾ ਇਹ ਮੈਂ ਤੇਲ ਇੱਕ ਕੜਛੀ ਪਾਇਆ, ਇਹਦੇ ਵਿੱਚ ਹੀ ਸਾਰੇ ਮੈਂ ਜਿਹੜੇ ਕਰੇਲੇ ਆ ਉਹਨਾਂ ਨੂੰ ਬਣਾਵਾਂਗੀ। ਤੇ ਕਰੇਲਿਆਂ ਨੂੰ ਇੱਦਾਂ ਮੈਂ ਫਿਲ ਕਰਕੇ ਉੱਪਰੋਂ ਦੀ ਰੀਲ ਦੇ ਨਾਲ ਸਾਰਾ ਧਾਗਾ ਜਿਹੜਾ ਲਪੇਟ ਦਾਂਗੀ। ਵੈਸੇ ਮੈਂ ਡੀਪ ਫਰਾਈ ਵੀ ਕਰਕੇ ਬਣਾਉਂਦੀ ਹਾਂ, ਪਹਿਲਾਂ ਮਸਾਲਾ ਵਗੈਰਾ ਭੁੰਨ ਕੇ ਬਣਾ ਲੈਂਦੀ ਹਾਂ, ਪਰ ਅੱਜ ਮੈਂ ਘੱਟ ਤੇਲ ਕਰਕੇ, ਹਸਬੈਂਡ ਕਹਿੰਦੇ ਕਿ ਦਿਲ ਕਰਦਾ ਕਰੇਲੇ ਖਾਣ ਨੂੰ ਪਰ ਤੂੰ ਡੀਪ ਫਰਾਈ ਕਰਦੀ ਆ। ਤੇ ਮੈਂ ਕਿਹਾ ਚਲੋ ਉੱਦਾਂ ਨਹੀਂ ਕਰਦੇ, ਅੱਜ ਇਹ ਵਾਲਾ ਤਰੀਕਾ ਵਰਤ ਲੈਂਦੇ ਹਾਂ, ਕਿਉਂਕਿ ਪਿੰਡ ਪਹਿਲਾਂ ਜਦੋਂ ਅਸੀਂ ਹੁੰਦੇ ਸੀਗੇ ਛੋਟੇ ਛੋਟੇ ਤੇ ਮੇਰੇ ਮੰਮੀ ਨੇ ਹਾਰਾ ਜਿਹਨੂੰ ਬੋਲਦੇ ਨੇ ਤੇ ਸਾਡੇ ਉਹਨੂੰ ਭੜੋਲੀ ਜੀ ਬੋਲਦੇ ਸੀ ਸ਼ਾਇਦ ਉੱਧਰ ਮਾਝੇ ਵੱਲ, ਤੇ ਉਹਦੇ ਵਿੱਚ ਧੁਖਾ ਕੇ ਪਾਥੀਆਂ ਨੂੰ ਤੇ ਇੱਦਾਂ ਰੱਖ ਕੇ ਤੇ ਇੱਦਾਂ ਕਰੇਲੇ ਬਣਾਉਣੇ ਉਹਦੇ ਵਿੱਚ। ਤੇ ਉਹਦੇ ਵਿੱਚ ਜਿਹੜੀ ਅੱਗ ਧੁਖਦੀ ਹੁੰਦੀ ਸੀ ਉਹਦੇ ਵਿੱਚ ਕਰੇਲੇ ਇੱਦਾਂ ਬਣਨੇ ਤੇ ਮੰਮੀ ਮੇਰੀ ਨੇ ਇੱਕ ਇੱਕ ਕਰਕੇ ਬਣਾਉਣੇ, ਬੜੇ ਸਵਾਦ ਲੱਗਣੇ ਕਰੇਲੇ। ਤੇ ਇਹ ਵੀ ਅੱਜ ਮੈਂ ਉੱਦਾਂ ਹੀ ਬਣਾ ਰਹੀ। ਚਲੋ ਅੱਜ ਸਾਡੇ ਸ਼ਹਿਰਾਂ ਦੇ ਵਿੱਚ ਕਿੱਥੇ ਉਹ ਹੈ ਨਾ ਹੈਗਾ ਸਾਰਾ, ਮਿਸ ਕਰਦੇ ਹਾਂ ਅਸੀਂ, ਪਰ ਬਹੁਤ ਅੱਛਾ ਲੱਗਦਾ ਸਾਨੂੰ ਜਦੋਂ ਅਸੀਂ ਦੂਜਿਆਂ ਦਾ ਦੇਖਦੇ ਹਾਂ। ਤੇ ਇੱਦਾਂ ਮੈਂ ਸਾਰੇ ਹੀ ਕਰੇਲੇ ਜਿਹੜੇ ਫਿਲ ਕਰ ਲਾਂਗੀ। ਫਿਲ ਕਰਕੇ ਤੇ ਇੱਦਾਂ ਮੈਂ ਪਾਵਾਂਗੀ। ਤੇ ਜਿਹੜੀ ਸੌਂਫ ਹੈ, ਸੌਂਫ ਪਾਉਣ ਨਾਲ ਕਰੇਲੇ ਬਹੁਤ ਸਵਾਦ ਲੱਗਦੇ, ਕਦੀ ਵੀ ਕੜੱਤਣ ਵਾਲੇ ਨਹੀਂ ਕਰੇਲੇ ਬਣੇ। ਤੇ ਇਹਨਾਂ ਸਾਰੇ ਕਰੇਲਿਆਂ ਨੂੰ ਇੱਦਾਂ ਹੀ ਮੈਂ ਫਿਲ ਕਰਕੇ ਇੱਦਾਂ ਵਿੱਚ ਰੱਖ ਦਾਂਗੀ। ਤੇ ਪਹਿਲਾਂ ਇਹਨਾਂ ਨੂੰ ਨੰਗਾ ਹੀ ਇੱਦਾਂ ਕਰਕੇ ਮਤਲਬ ਰਿੰਨਾਂਗੀ ਤੇ ਇੱਕ ਇੱਕ ਕਰਕੇ ਮੈਂ ਨਾ ਜਿਹੜੇ ਚਿਮਟੀ ਦੇ ਨਾਲ ਉਹਨਾਂ ਨੂੰ ਜਿਹੜੇ ਕਰੇਲਿਆਂ ਨੂੰ ਪਲਟ ਦਾਂਗੀ। ਤੇ ਟਾਈਮ ਤੇ ਥੋੜ੍ਹਾ ਲੱਗਦਾ ਕਿ ਉਹ ਲਾਗੇ ਖੜ੍ਹ ਕੇ ਬਣਾਉਣੇ ਪੈਂਦੇ ਆ ਕਰੇਲੇ। ਤੇ ਉਹੀ ਜਦੋਂ ਚੀਜ਼ ਬਣਾਓ ਤੇ ਫਿਰ ਮਜ਼ਾ ਵੀ ਆਉਂਦਾ ਨਾ। ਤੇ ਮੈਨੂੰ cooking ਕਰਨ ਦਾ ਬਹੁਤ ਸ਼ੌਂਕ ਹੈ। ਇਹ ਨਹੀਂ ਕਿ ਮੈਨੂੰ cooking, ਜਿਹੜੀ ਚੀਜ਼ ਮੈਂ ਬਣਾਵਾਂ cooking ਕਰਨ ਨੂੰ ਮੈਨੂੰ ਹੁੰਦਾ ਕਿ ਦਿਲੋਂ ਕਰਾਂ ਕੰਮ, ਸੱਚੇ ਪਾਤਸ਼ਾਹ ਦਾ ਨਾਂ ਲੈ ਕੇ, ਕਿ ਹਮੇਸ਼ਾ ਚੀਜ਼ ਬਹੁਤ ਜ਼ਿਆਦਾ ਸਵਾਦ ਬਣਦੀ ਆ।
ਤੇ ਇੱਦਾਂ ਮੈਂ ਸਾਰੇ ਕਰੇਲੇ ਬਣਾਵਾਂਗੀ। ਤੇ ਅੱਜ ਮੈਂ ਤੁਹਾਨੂੰ ਮੈਂ ਕਿਹਾ ਚਲੋ ਰੈਸਪੀ ਸ਼ੇਅਰ ਕਰ ਦਿੰਦੇ ਹਾਂ ਕਿ ਘੱਟ ਤੇਲ ਦੇ ਵਿੱਚ ਇੱਦਾਂ ਕਰੇਲੇ ਬਣਾਓ ਤੇ ਬਹੁਤ ਵਧੀਆ ਜਾਇਕਾ, ਬਹੁਤ ਸਵਾਦ ਬਣਦੇ ਆ ਤੇ ਔਰ ਖਾਣ ਨੂੰ ਵੀ ਕੋਈ ਮਾੜੇ ਨਹੀਂ ਲੱਗਦੇ। ਤੇ ਇੱਕ ਬੰਨੇ ਮੈਂ ਦਾਲ ਰੱਖ ਦਿੱਤੀ ਸੀਗੀ ਤੇ ਦਾਲ ਮੈਂ ਅੱਜ ਪਿੱਤਲ ਦੇ ਪਤੀਲਾ ਜਿਹੜਾ ਕਲੀ ਕੀਤਾ ਹੋਇਆ ਉਹਦੇ ਵਿੱਚ ਖੁੱਲ੍ਹੀ ਦਾਲ ਬਣਾਵਾਂਗੀ। ਖੁੱਲ੍ਹੀ ਦਾਲ ਬਣਾਉਣ ਕਰਕੇ ਤੇ ਜਿਹੜੀ ਇਹ ਵਾਈ ਵਾਦੀ ਨਹੀਂ ਲੱਗਦੀ, ਕਿਉਂਕਿ ਜਦੋਂ ਕਰੇਲੇ ਬਣਾਓ ਫਿਰ ਨਾਲ ਸਾਡੇ ਦਾਲ ਵਗੈਰਾ ਜ਼ਰੂਰ ਮੰਮੀ ਖਾਂਦੇ ਨੇ ਤੇ ਨਾਲੇ ਮੰਮੀ ਵੀ ਡੀਪ ਫਰਾਈ ਜਿਹੜੇ ਨਹੀਂ ਪਸੰਦ ਕਰਦੇ ਕਰੇਲੇ। ਉਹਨਾਂ ਨੇ ਕਰੇਲੇ ਜਦੋਂ ਲਏ ਤੇ ਕਹਿੰਦੇ ਸਰਬਜੀਤ ਤੂੰ ਤਾਂ ਬਣਾਏਂਗੀ ਡੀਪ ਫਰਾਈ ਕਰਕੇ ਤੇ ਮੈਨੂੰ ਤੇ ਪਚਦੇ ਨਹੀਂ ਉੱਦਾਂ ਦੇ। ਮੈਂ ਕਿਹਾ ਮੰਮੀ ਕੋਈ ਨਹੀਂ, ਫਿਕਰ ਨਾ ਕਰੋ ਤੁਸੀਂ, ਮੈਂ ਘੱਟ ਤੇਲ ਵਿੱਚ ਹੀ ਬਣਾਵਾਂਗੀ ਕਰੇਲੇ। ਤੇ ਇਸ ਸਾਈਡ 'ਤੇ ਮੈਂ ਹੁਣ ਕਰੇਲੇ ਮੇਰੇ ਬਣ ਗਏ ਸੀ, ਉੱਤੇ ਮੈਂ ਢੱਕਣ ਦੇ ਦਿੱਤਾ ਕਿ ਥੋੜ੍ਹਾ ਸਿਮ 'ਤੇ ਰੱਖ ਦਿੱਤੇ ਕਿ ਨਾਲ ਨਾਲ ਭਾਫ 'ਤੇ ਜਿਹੜਾ ਥੋੜ੍ਹੇ ਹੋਣਗੇ ਉਹਦੀ ਕਸਰ ਹੋ ਜੂਗੀ ਪੂਰੀ। ਤੇ ਇਹ ਮੈਂ ਚੁੰਮਟੀ ਦੇ ਨਾਲ ਇੱਕ ਇੱਕ ਕਰੇਲਾ ਜਿਹੜਾ ਪਲਟੀ ਗਈ ਤੇ ਘੱਟ ਤੇਲ ਦੇ ਵਿੱਚ ਕਰੇਲੇ ਬਣੇ, ਇੰਨੇ ਸਵਾਦ ਬਣੇ ਨਾ ਤੇ ਬਹੁਤ ਵਧੀਆ। ਇੱਕ ਕਰੇਲੇ ਬਣਾ ਕੇ ਮੈਂ ਠੰਡੇ ਕਰਕੇ ਫਰਿੱਜ 'ਚ ਰੱਖ ਲੈਂਦੀ ਹੁੰਦੀ। ਜਦੋਂ ਵੀ ਇੱਕ ਕਰੇਲਾ ਜਦੋਂ ਜੇ ਕਿਸੇ ਨੇ ਲੈਣਾ ਲੈ ਲੇ। ਇਕੱਲੇ ਕਰੇਲਿਆਂ ਦੀ ਸਬਜ਼ੀ ਸੁੱਕੀ ਨਾਲ ਰੋਟੀ ਸਾਡੇ ਕੋਈ ਨਹੀਂ ਖਾਂਦਾ, ਜਾਂ ਦਹੀਂ ਹੋਵੇ ਤੇ ਜਾਂ ਦਾਲ ਬਣੀ ਹੋਵੇ। ਤੇ ਇੱਥੇ ਮੈਂ ਮਸਟਰਡ ਆਇਲ ਪਾ ਦਿੱਤਾ ਸੀ ਤੇ ਪਿਆਜ਼ ਕੱਟ ਲਿਆ, ਟਮਾਟਰ ਕੱਟ ਲਿਆ, ਥੋੜ੍ਹੀ ਜਿਹੀ ਲਸਣ ਕੱਟਿਆ, ਥੋੜ੍ਹਾ ਜਿਹਾ ਅਦਰਕ ਕੱਟਿਆ ਤੇ ਦੋ ਹਰੀਆਂ ਮਿਰਚਾਂ ਕੱਟ ਲਈਆਂ। ਤੇ ਜਿਹੜਾ ਮਸਾਲਾ ਪਾਵਾਂਗੇ ਇਹਦੇ ਵਿੱਚ ਹਲਦੀ ਔਰ ਨਮਕ ਮੈਂ ਆਲਰੇਡੀ ਹੀ ਪਹਿਲਾਂ ਹੀ ਪਾ ਦਿੱਤਾ ਸੀਗਾ ਦਾਲ ਦੇ ਵਿੱਚ। ਤੇ ਦਾਲ ਇੱਦਾਂ ਸਿਮ 'ਤੇ ਪਹਿਲਾਂ ਉਬਾਲਾ ਆ ਗਿਆ, ਫਿਰ ਮੈਂ ਸਿਮ 'ਤੇ ਰੱਖ ਦਿੱਤੀ। ਹੌਲੀ ਹੌਲੀ ਇੱਦਾਂ ਹੀ ਦਾਲ ਬਣੇਗੀ। ਤੇ ਫਿਰ ਉੱਧਰ ਮੈਂ ਕੱਪੜੇ ਵੀ ਧੋਣੇ ਸੀ ਮੰਮੀ ਦੇ, ਮੈਂ ਆਪਣੇ ਕੱਪੜੇ ਤਾਂ ਧੋ ਲਏ ਸੀਗੇ ਤੇ ਮੰਮੀ ਦੇ ਕੱਪੜੇ ਜਿਹੜੇ ਕੰਮ ਵਾਲੀ ਪਹਿਲਾਂ ਲਾਈ ਸੀ ਉਹ ਜਵਾਬ ਦੇ ਗਈ ਤੇ ਮੈਂ ਮੰਮੀ ਨੂੰ ਕਿਹਾ ਤੁਸੀਂ ਉੱਪਰ ਦੇ ਦਿਆ ਕਰੋ ਕਿ ਮੈਂ ਧੋ ਦਿਆ ਕਰਾਂਗੀ, ਕਿ ਮੇਰੇ ਤੋਂ ਹੀ ਬਾਰ-ਬਾਰ ਥੱਲੇ ਨਹੀਂ ਜਾਇਆ ਜਾਂਦਾ, ਜਾਂ ਤਾਂ ਮੇਰਾ ਸਾਰਾ ਹੀ ਥੱਲੇ ਰਵਾਂ ਤਾਂ ਹੈ ਨਾ। ਤੇ ਫਿਰ ਮੈਂ ਹੁਣ ਰੋਟੀ ਵਗੈਰਾ ਥੱਲੇ ਭੇਜ ਦਿੰਦੀ ਹਾਂ ਤੇ ਕੱਪੜੇ ਵਗੈਰਾ ਉੱਪਰ ਹੀ ਧੋ ਦਿੰਦੀ ਹਾਂ। ਤੇ ਕਿਉਂਕਿ ਥੱਲੇ ਜਾਣਾ ਮੈਨੂੰ ਬਹੁਤ ਮੁਸ਼ਕਿਲ ਲੱਗਦਾ, ਕਿਉਂਕਿ ਮੈਂ ਆਪਣਾ ਵੀ ਕੰਮ ਕਰਨਾ ਹੁੰਦਾ ਉੱਪਰ ਤੇ ਫਿਰ ਮੈਂ ਵੀਡੀਓਜ਼ ਵੀ ਬਣਾਉਣੀਆਂ ਹੁੰਦੀਆਂ, ਇਹਦੇ ਚੱਕਰ ਵਿੱਚ ਤੇ ਫਿਰ ਮੇਰੇ ਕੋਲ ਇੰਨਾ ਜਾਇਆ ਨਹੀਂ ਜਾਂਦਾ। ਤੇ ਲਓ ਜੀ, ਤੜਕਾ ਹੁਣ ਭੁੱਜੇਗਾ ਤੇ ਫਿਰ ਮੈਂ ਦਾਲ ਵਿੱਚ ਪਾ ਦਾਂਗੀ। ਤੇ ਸਵੇਰ ਦਾ ਸਾਰੇ ਡਸਟਿੰਗ, ਪੱਖੇ, ਏਸੀ, ਕਿ ਹਫ਼ਤੇ ਬਾਅਦ ਹੀ ਏਸੀ ਦੀ ਜਿਹੜੀ ਜਾਲੀ ਉਹ ਸਾਫ਼ ਕਰਨੀ ਪੈਂਦੀ ਹੈ। ਤੇ ਪਸੀਨਾ ਬਹੁਤ ਆ ਚੁੱਕਾ ਸੀਗਾ ਤੇ ਬੱਦਲ ਜਿਹੜੇ ਖੜ੍ਹੇ ਜਿਹੇ ਆ, ਬੱਦਲਵਾਈ ਬਣੀ ਜ਼ਰੂਰ ਹੈਗੀ ਆ ਪਰ ਬਾਰਿਸ਼ ਨਹੀਂ। ਸਾਡੇ ਲਾਗੇ ਲਾਗੇ ਤੇ ਸਾਰੇ ਜਲੰਧਰ ਵਗੈਰਾ ਪੈ ਗਈ, ਸਾਡੇ ਇੱਥੇ ਬਾਰਿਸ਼ ਨਹੀਂ ਪਈ। ਬਸ ਉਹੀ ਮਾੜੀ ਜਿਹੀ ਕਣੀਆਂ ਜਿਹੀਆਂ ਆ ਕੇ ਹਵਾ ਸ਼ਾਮ ਸਵੇਰੇ ਆਉਂਦੀ ਆ ਤੇ ਬਸ ਕੋਈ ਹਾਲ ਨਹੀਂ। ਗਰਮੀ ਇੰਨੀ ਲੱਗ ਰਹੀ ਹੈ ਨਾ, ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ। ਤੇ ਗਰਮੀ ਦੇ ਵਿੱਚ ਵਲੋਗ ਬਣਾਉਣੇ ਬਹੁਤ ਜ਼ਿਆਦਾ ਔਖੇ ਹੋਏ ਨੇ। ਸਾਰੇ ਭੈਣ ਭਰਾਵਾਂ ਨੂੰ ਇਹੀ ਆ ਰਿਕੁਐਸਟ ਹੈ ਕਿ ਵਲੋਗ ਨੂੰ ਪੂਰਾ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ, ਸਪੋਰਟ ਦਿਲੋਂ ਕਰਿਆ ਕਰੋ ਪਲੀਜ਼। ਮੈਂ ਜਿਹਨੂੰ ਵੀ ਸਪੋਰਟ ਕਰਦੀ ਹਾਂ ਦਿਲੋਂ ਸਪੋਰਟ ਕਰਦੀ ਹਾਂ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਆ ਬਹੁਤ ਵਧੀਆ। ਮੇਰੀ YouTube family like ਕਰਿਆ ਕਰੋ, ਲਾਈਕ ਨਹੀਂ ਕਰਦੇ, ਲਾਈਕ ਕਰਨਾ ਤੁਸੀਂ ਭੁੱਲ ਜਾਂਦੇ ਹੋ। ਜਦੋਂ ਵੀ ਚੈਨਲ 'ਤੇ ਆਉਂਦੇ ਹੋ ਲਾਈਕ ਪਹਿਲਾਂ ਕਰਿਆ ਕਰੋ।
ਤੇ ਅਗਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਲੋ ਜੀ, ਇਹ 'ਚ ਹੁਣ ਮੈਂ ਮਸਾਲਾ ਪਾ ਦਾਂਗੀ ਜਿਹੜਾ ਸਬਜ਼ੀ ਵਾਲਾ। ਇਹ ਮਸਾਲਾ ਇੰਨਾ ਵਧੀਆ ਮਸਾਲਾ ਬਣਿਆ ਨਾ, ਮੈਂ ਵੀਡੀਓ ਜਿਹੜੀ ਆਪਣੇ ਚੈਨਲ ਤੇ ਪਾਈ ਹੋਈ ਤੇ ਉਹ ਜ਼ਰੂਰ ਦੇਖ ਲਿਓ। ਤੇ ਇਹ ਸਬਜ਼ੀ ਇਹਦੇ ਨਾਲ ਇੰਨੀ ਸਵਾਦ ਬਣਦੀ ਹੈ ਨਾ, ਹਰ ਇੱਕ, ਕਿਉਂਕਿ ਸੌਂਫ ਵੀ ਪਾਈ, ਹਰ ਇੱਕ ਚੀਜ਼ ਪਾਈ, ਠੰਡੀ ਗਰਮ ਤੇ ਗਰਮੀਆਂ ਵਾਲਾ ਮਸਾਲਾ ਹੈ, ਬਹੁਤ ਵਧੀਆ। ਤੇ ਇਹ ਮੈਂ ਥੋੜ੍ਹਾ ਜਿਹਾ ਹੁਣ ਦਾਲ 'ਚ ਵੀ ਪਾ ਦਾਂਗੀ। ਟਮਾਟਰ ਚੰਗੀ ਤਰ੍ਹਾਂ ਗਲ ਜਾਣਗੇ ਤੇ ਫਿਰ ਮੈਂ ਤੜਕਾ ਜਿਹੜਾ ਦਾਲ ਵਿੱਚ ਪਾ ਦਾਂਗੀ। ਤੇ ਇੱਦਾਂ ਹੀ ਤੁਹਾਡੀ ਸਾਥ ਸਪੋਰਟ ਦੀ ਜ਼ਰੂਰਤ ਹੈ, ਬਹੁਤ ਬਣੇ ਰਹੋ ਇੱਦਾਂ ਹੀ। ਤੇ ਪਹਿਲੀਆਂ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋ। ਚਲੋ ਹੁਣ ਮੈਂ ਕੋਸ਼ਿਸ਼ ਕਰ ਰਹੀ ਹਾਂ ਕਿ ਰੈਗੂਲਰ ਹੀ ਵੀਡੀਓ ਪਾਵਾਂ, ਤੁਹਾਡੇ ਤੱਕ ਰੈਗੂਲਰ ਹੀ ਵੀਡੀਓ ਆਇਆ ਕਰਨ। ਹਾਂ, ਜਦੋਂ ਸਿਹਤ ਨਹੀਂ ਠੀਕ ਹੁੰਦੀ ਉਦੋਂ ਹੁੰਦਾ ਕਿ ਫਿਰ ਨਹੀਂ ਬਣਦੇ ਵਲੋਗ, ਪਰ ਹੁਣ ਇੰਨੀ ਗਰਮੀ ਵਿੱਚ ਵੀ ਚਲੋ ਅਸੀਂ ਜੋ cooking ਕਰਦੀ ਹਾਂ ਮੈਂ ਉਹ ਦਿਖਾ ਦਿੰਦੀ ਕੁਛ ਸਪੈਸ਼ਲ। ਤੇ ਕਿਤੇ ਬਾਹਰ ਵੀ ਨਹੀਂ ਜਾਇਆ ਜਾ ਰਿਹਾ ਗਰਮੀ ਬਹੁਤ ਹੋਣ ਕਰਕੇ, ਤੇ ਇੱਕ ਸਿਹਤ ਵੀ ਨਾ ਠੀਕ ਹੋਣ ਕਰਕੇ ਮੇਰੇ ਕੋਲ ਬਾਹਰ ਨਹੀਂ ਜਾਇਆ ਜਾ ਰਿਹਾ। ਨਹੀਂ ਤਾਂ ਦਿਖਾਉਣ ਨੂੰ ਤਾਂ ਬਹੁਤ ਕੁਛ ਹੈ ਚੰਡੀਗੜ੍ਹ, ਤੁਹਾਨੂੰ ਬਹੁਤ ਕੁਛ ਦਿਖਾ ਦਈਏ ਆਪਣੇ ਫਰੈਂਡਸ ਨੂੰ। ਤੇ ਕੋਸ਼ਿਸ਼ ਕਰਾਂਗੇ ਥੋੜ੍ਹਾ ਮੀਂਹ ਮੂੰਹ ਪੈਣਗੇ ਤੇ ਉਸ ਤੋਂ ਬਾਅਦ ਸ਼ੁਰੂ ਕਰਾਂਗੇ, ਕਿਤੇ ਜਾਵਾਂਗੇ ਤਾਂ। ਇਸ ਵਾਰ ਤਾਂ ਮੈਂ ਛੁੱਟੀਆਂ 'ਚ ਪੇਕੇ ਵੀ ਨਹੀਂ ਜਾ ਹੋਇਆ ਮੇਰੇ ਤੋਂ, ਕਿ ਕੁਛ ਮੈਂ ਵੀ ਨਹੀਂ ਸੀ ਠੀਕ, ਕੁਛ ਮੰਮੀ ਵੀ ਨਹੀਂ ਸੀ ਠੀਕ, ਫਿਰ ਵਰਿੰਦਰ ਵੀ ਥੋੜ੍ਹਾ ਇੱਦਾਂ ਹੋ ਗਏ। ਫਿਰ ਇਸ ਕਰਕੇ ਹੁਣ ਛੁੱਟੀਆਂ ਰਹਿ ਗਈਆਂ ਹਫ਼ਤੇ ਦੀਆਂ, ਤਾਂ ਹੁਣ ਦਿਲ ਨਹੀਂ ਕਰ ਰਿਹਾ ਕਿ ਜਾਵਾਂ ਜਾਂ ਨਾ ਜਾਵਾਂ। ਤੇ ਦੇਖਾਂਗੇ ਜੇ ਮੇਰੇ ਤੋਂ ਜਾ ਹੋਇਆ ਤੇ ਜਾਵਾਂਗੀ, ਤਾਂ ਜੇ ਕੋਈ ਪ੍ਰੋਗਰਾਮ ਨਹੀਂ ਹੈ ਵੈਸੇ।
ਜੀ ਫਰੈਂਡਸ, ਤੇ cooking ਮੇਰੀ ਹੋ ਗਈ ਤੇ ਦਾਲ ਬਣ ਗਈ, ਕਰੇਲੇ ਮੇਰੇ ਬਣ ਗਏ ਨੇ ਸਿਮ ਤੇ ਰੱਖੇ ਹੋਏ ਦੋਨੋਂ ਹੀ, ਤੇ ਥੋੜ੍ਹਾ ਜਿਹਾ ਲਵਾਵਾਂਗੇ।
ਤੇ ਦਾਲ ਬਣ ਗਈ, ਥੋੜ੍ਹੀ ਜਿਹੀ ਰਹਿੰਦੀ ਸੀ।
ਤੇ ਬਾਕੀ ਇਹ ਜਿਹੜਾ ਥੋੜ੍ਹਾ ਖਲਾਰਾ cooking ਕਰਦਾ ਖਲਾਰਾ ਪੈਂਦਾ, ਉਹਨਾਂ ਨੂੰ ਚੱਕਾਂਗੀ। ਦੋ ਕੁ ਜਿਹੜੇ ਬਰਤਨ ਹੈ ਇਹ ਵਾਲੇ, ਇਹ ਸਾਫ਼ ਕਰਾਂਗੀ। ਤੇ ਬਾਹਰ ਮੈਂ ਮਸ਼ੀਨ ਲਗਾਈ ਹੋਈ ਆ, ਆਪਣੇ ਤੇ ਕੱਪੜੇ ਧੋ ਲਏ ਸੀਗੇ ਤੇ ਫਿਰ ਮੰਮੀ ਦੀ ਕੰਮ ਵਾਲੀ ਨਹੀਂ ਆਈ ਅੱਜ, ਤੇ ਉਹਨੂੰ ਬੰਦ ਕਰ ਦਿੱਤਾ ਸੀ। ਤੇ ਫਿਰ ਉਹ ਮੈਂ ਨਾ ਕੱਪੜੇ ਪਾਏ ਹੋਏ ਆ ਮਸ਼ੀਨ ਦੇ ਵਿੱਚ, ਤੇ ਇਹ ਹੁਣ ਮੈਂ ਕੱਢਾਂਗੀ ਇੱਕ ਮਸ਼ੀਨ ਤੋਂ ਕੱਪੜੇ। ਤੇ ਇੱਧਰ ਪਾਣੀ ਕਰਾਂ ਬੰਦ। ਇੱਧਰ ਮੈਂ ਆਪਣੇ ਕੱਪੜੇ ਧੋ ਲਏ ਆ। ਤੇ ਅੱਜ ਬੱਦਲਵਾਈ ਜੀ ਬਣੀ ਪਈ ਹੈ, ਸਾਰੀ ਬੱਦਲਵਾਈ ਬਣੀ ਪਈ ਆ। ਤੇ ਹੁਣ ਕੱਪੜੇ ਕੱਢਦੇ ਆ। 1 ਵੱਜ ਗਿਆ ਦੁਪਹਿਰ ਦਾ, ਕਿਉਂਕਿ ਮੈਂ cooking ਕਰਨ ਲੱਗੀ ਸੀ ਦੁਪਹਿਰ ਦੀ ਰੋਟੀ, ਮੈਂ ਕਿਹਾ ਪਹਿਲਾਂ ਬਣ ਜੇ, ਤੇ ਆਟਾ ਵਗੈਰਾ ਗੁੰਨ ਕੇ ਸਾਰਾ ਕੁਛ ਰੱਖਤਾ। ਹੁਣ 1:30 ਵਜੇ ਫੁਲਕੇ ਲਾਵਾਂਗੀ। ਤੇ ਇਸ ਤੋਂ ਹੁਣ ਮੈਂ ਜਿਹੜੇ ਕੱਪੜੇ ਮੰਮੀ ਦੇ ਸੂਟ ਦੋ ਤਿੰਨ ਸੀਗੇ, ਦੋ ਕੁ ਚਾਦਰਾਂ ਸੀ, ਇਹਨਾਂ ਨੂੰ ਧੋ ਕੇ ਪਾ ਦਾਂਗੀ ਤੇ ਫਿਰ ਮਿਲਦੇ ਆਂ ਜੀ। ਹਾਏ, ਕੱਪੜੇ ਧੁੱਪ ਗਏ ਜੀ, ਜਿਹੜੇ ਸੁੱਕ ਗਏ ਸੀ ਉਹ ਮੈਂ ਲਾਹ ਲਏ ਤੇ ਇਹ ਵਾਲੇ ਪਾ ਦਿੱਤੇ ਆ ਸੁੱਕਣੇ। ਤੇ ਹੁਣ ਆਹ ਥੋੜ੍ਹਾ ਜਿਹਾ ਵਿਹੜਾ, ਇਹਨੂੰ ਸਾਫ਼ ਕਰ ਲਾਂਗੇ ਤੇ ਇਹਨਾਂ ਨੂੰ ਅੰਦਰ ਰੱਖਦੇ। ਹੁਣ ਟਾਈਮ ਦੇਖਦੇ ਕਿ 1:30 ਵੱਜ ਗਿਆ, ਤੇ ਇਹਨਾਂ ਨੂੰ ਹੁਣ ਜੋੜਾਂਗੀ ਠਹਿਰ ਕੇ। ਤੇ ਇੱਕ ਹੁਣ ਮੈਂ ਕਰਨਾ ਬਾਥਰੂਮ ਕਲੀਨ। ਬਾਥਰੂਮ ਕਲੀਨ ਕਰਕੇ ਤੇ ਫਿਰ ਉਸ ਤੋਂ ਬਾਅਦ ਪਸੀਨਾ ਬਹੁਤ ਆ ਗਿਆ, ਤੇ ਅੱਜ ਤੇ ਕੰਮ ਹੋ ਗਏ, ਕਿਉਂਕਿ ਲੰਚ ਦਾ ਜ਼ਿਆਦਾ ਹੁੰਦਾ, ਰੋਟੀ ਟਾਈਮ ਨਾਲ ਬਣ ਜੇ। ਤੇ ਚਲੋ ਮਿਲਦੇ ਹਾਂ, ਜੋ ਅੱਗੇ ਕੰਮ ਕਰਾਂਗੇ ਦਿਖਾਵਾਂਗੇ ਤੁਹਾਨੂੰ ਜੀ। Hello Friends, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਹੈ, ਹੋਪ ਤੁਸੀਂ ਵੀ ਸਾਰੇ ਠੀਕ ਹੋਗੇ ਆਪ ਆਪਣੇ ਘਰਾਂ ਵਿੱਚ। ਤੇ ਟਾਈਮ ਹੋ ਗਿਆ ਤੇ 7:30 ਵਜੇ ਦਾ, ਤੇ ਬਰਤਨ ਮੈਂ ਸਾਫ਼ ਕੀਤੇ ਸ਼ਾਮ ਦੇ, ਚਾਹ ਵਗੈਰਾ ਜਿਹੜੀ ਪੀਤੀ ਸੀ ਉਹਨਾਂ ਦੇ, ਤੇ ਸਬਜ਼ੀ ਜਿਹੜੀ ਸੀ ਉਹਨੂੰ ਮੈਂ ਗਰਮ ਕਰਨੇ ਰੱਖਿਆ। ਤੇ ਵਰਿਆਮ ਵਾਸਤੇ ਮੈਂ ਸ਼ੇਕ ਬਣਾ ਰਹੀ ਹਾਂ, ਤੇ ਸ਼ੇਕ ਬਣਾ ਕੇ ਮੈਂ ਫਰਿੱਜ 'ਚ ਰੱਖ ਦਾਂਗੀ। ਤੇ ਰਾਤ ਨੂੰ ਇੱਕ ਇੱਕ ਫੁਲਕਾ ਹੀ ਜੇ ਕਿਸੇ ਨੇ ਖਾਣਾ ਤੇ ਬਣਾ ਦਾਂਗੀ, ਅਦਰਵਾਇਜ਼ ਮੈਨੂੰ ਲੱਗਦਾ ਸ਼ੇਕ ਹੀ ਪੀ ਲੈਣਾ ਸਭ ਨੇ। ਤੇ ਚਲੋ ਬਣਾਉਂਦੇ ਹਾਂ ਤੇ ਨਾਲ ਨਾਲ ਤੁਹਾਨੂੰ ਗੱਲਾਂ ਕਰਦੇ ਹਾਂ, ਨਾਲ ਨਾਲ ਸ਼ੇਕ ਬਣਾਉਂਦੇ ਹਾਂ। ਚਲੋ ਜੀ, ਇਹਨਾਂ ਨੂੰ ਮੈਂ ਪਹਿਲਾਂ ਹੀ ਛਿੱਲ ਕੇ ਰੱਖ ਲਿਆ ਸੀਗਾ, ਪਿੱਲਰ ਦੇ ਨਾਲ ਬਹੁਤ ਸੋਹਣਾ ਛਿੱਲ ਹੋ ਜਾਂਦਾ। ਇਹਨੂੰ ਮੈਂ ਸਾਰਾ ਹੀ ਗੁਠਲੀ ਨੂੰ ਨਾ, ਅੰਬ ਬਹੁਤ ਮਿੱਠਾ ਲੱਗ ਰਿਹਾ, ਤੇ ਇਹਨੂੰ ਸਾਰਾ ਵਿੱਚ ਹੀ ਪਾ ਲਾਂਗੇ। ਤੇ ਪਹਿਲਾਂ ਮੈਂ ਦੁਪਹਿਰੇ ਬਣਾਉਣ ਲੱਗੀ ਸੀ, ਫਿਰ ਵਰਿਆਮ ਕਹਿੰਦਾ ਮੰਮਾ ਰਾਤ ਨੂੰ ਆਈਸਕ੍ਰੀਮ ਲਿਆਂਦੀ, ਆਈਸਕ੍ਰੀਮ ਪਾ ਕੇ ਖਾਂਦਾ। ਤੇ ਮੈਂ ਕਿਹਾ ਚਲੋ ਸ਼ਾਮ ਨੂੰ ਕਰਦੇ। ਤੇ ਵਰਿੰਦਰ ਰਿਆਜ਼ ਕਰ ਰਹੇ ਨੇ, ਸ਼ਾਮ ਨੂੰ ਉਹਨਾਂ ਦੇ ਸਟੂਡੈਂਟ ਆਏ ਹੋਏ ਆ ਤੇ ਰਿਆਜ਼ ਕਰ ਰਹੇ ਨੇ ਉਹ। ਤਾਂ ਮੈਂ ਫਿਰ ਬਣਾ ਕੇ ਰੱਖ ਲੈਣੀ, ਫਿਰ ਰੋਟੀ ਤੋਂ ਬਾਅਦ ਜੇ ਇੱਕ ਅੱਧਾ ਫੁਲਕਾ ਖਾਣਾ ਉਹ ਬਣਾ ਦਾਂਗੇ। ਵੈਸੇ ਰਾਤ ਨੂੰ ਬਹੁਤ ਘੱਟ ਖਾਂਦੇ ਸਾਡੇ, ਥੋੜ੍ਹਾ ਹਲਕਾ ਜਿਵੇਂ ਪੋਹਾ ਖਾ ਲਿਆ, ਸਬਜ਼ੀ ਖਾ ਲਈ ਨਾਲ। ਤੇ ਵਰਿਆਮ ਨੂੰ ਤਾਂ ਰੋਟੀ ਖਾਣੀ ਹੁੰਦੀ, ਪਰ ਮੈਂ ਤੇ ਵਰਿੰਦਰ ਥੋੜ੍ਹੀ ਘੱਟ ਹੀ ਖਾਂਦੇ। ਮੈਂ ਹੁਣ ਸ਼ੇਕ ਹੀ ਲੈ ਲਾਂਗੀ, ਰੋਟੀ ਨਹੀਂ ਖਾਵਾਂਗੀ। ਤੇ ਦੁਪਹਿਰ ਦਾ ਮੈਂ ਰੱਜ ਕੇ ਖਾਂਦੀ ਹਾਂ। ਇਹਨੂੰ ਚੰਗੀ ਤਰ੍ਹਾਂ ਮੈਂ ਸਾਰਾ ਹੀ ਲਾ ਲਿਆ ਤੇ ਹੁਣ ਇਹਨੂੰ ਥੋੜ੍ਹਾ ਮਿਕਸ ਬਲੈਂਡ ਕਰ ਦਾਂਗੇ। ਥੋੜ੍ਹੀ ਜਿਹੀ ਚੀਨੀ ਪਾਵਾਂਗੇ।
ਜ਼ਿਆਦਾ ਨਹੀਂ ਪਾਵਾਂਗੀ ਕਿਉਂਕਿ ਵਰਿੰਦਰ ਨੇ ਵੀ ਲੈਣਾ ਹੁੰਦਾ ਨਾ, ਤੇ ਵਰਿਆਮ ਨੇ ਅਗਰ ਲੈਣਾ ਹੋ ਤਾਂ ਫਿਰ ਬਾਅਦ ਚ ਦੇਖਾਂਗੇ। ਤੇ ਹੁਣ ਦੁੱਧ ਵੀ ਨਾਲ ਹੀ ਪਾ ਹੀ ਦਿੰਦੇ ਲਿਆ ਕੇ। ਬਣ ਕੇ ਹੋ ਗਿਆ ਤਿਆਰ, ਰੈਡੀ। ਤੇ ਇਹਨੂੰ ਜੱਗ 'ਚ ਪਾ ਕੇ ਤੇ ਫਰਿੱਜ 'ਚ ਰੱਖ ਦਿੰਨੇ ਆ। ਜਦੋਂ ਪੀਣਾ ਹੋਊਗਾ ਪੀ ਲੈਣਗੇ। ਜੱਗ 'ਚ ਪਾ ਕੇ ਫਰਿੱਜ 'ਚ ਰੱਖ ਦਿੰਦੇ ਹਾਂ, ਤਾਂ ਠੰਡਾ ਹੋ ਜਾਊਗਾ। ਮੈਂ ਕੰਮ ਆਪਣਾ ਮੁਕਾਦਾ ਰਾਤ ਦਾ। ਇਹਨੂੰ ਫਰਿੱਜ 'ਚ ਜਦੋਂ ਪ੍ਰਸ਼ਾਦਾ ਛਕਣਗੇ ਫਿਰ ਉਸ ਤੋਂ ਬਾਅਦ ਦਵਾਂਗੇ। ਬਾਕੀ ਇਹ ਹੁਣ ਮੈਂ ਬਰਤਨ ਸਾਰੇ ਸਾਫ਼ ਕਰ ਲਾਂ ਤੇ ਇਹਨੂੰ ਢੱਕ ਦੇਣੀ ਤੇ ਇਹਨੂੰ ਮੈਂ ਫਰਿੱਜ 'ਚ ਰੱਖ ਦਾਂਗੀ। ਚਲੋ ਜੀ।
ਹਾਂਜੀ ਫਰੈਂਡਸ, ਤੇ ਇਹ ਹੈਗਾ ਟਾਈਮ ਇੱਥੇ ਅਗਲੇ ਦਿਨ ਮਾਰਨਿੰਗ ਦਾ ਟਾਈਮ ਹੈਗਾ। ਤੇ ਇੱਥੇ ਨਹਾ ਧੋ ਕੇ ਮੈਂ ਇਸ਼ਨਾਨ ਕਰਕੇ, ਤੇ ਟਾਈਮ ਇੱਥੇ 5 ਵਜੇ ਦਾ ਹੈ ਸਵੇਰ ਦਾ। ਤੇ ਮੈਂ ਆਟੇ ਵਾਲੀ ਡਰਮੀ ਜਿਹੜੀ ਸੀਗੀ ਤੇ ਇਹਨੂੰ ਮੈਂ ਵਾਸ਼ ਕਰਨਾ ਸੀ। ਮੈਂ ਕਿਹਾ ਚਲੋ ਹੁਣ ਸਵੇਰੇ ਸਵੇਰੇ ਉੱਠੋ ਤਾਂ ਇੱਕ ਹੁੰਦਾ ਕਿ ਥੋੜ੍ਹਾ ਕੰਮ ਡਸਟਿੰਗ ਵਗੈਰਾ ਇਸ ਟਾਈਮ 'ਤੇ ਮੈਂ ਕਰ ਲਈ ਸੀਗੀ ਤੇ ਗਮਲਿਆਂ ਨੂੰ ਪਾਣੀ ਪਾਇਆ ਸਾਰਾ ਤੇ ਸੈਰ ਕਰਕੇ ਆਈ। ਤੇ ਫਿਰ ਮੈਂ ਆ ਕੇ ਮੈਂ ਕਿਹਾ ਚਲੋ ਇਹ ਡਰਮੀ ਸਾਫ਼ ਕਰਨ ਵਾਲੀ ਹੈ। ਥੋੜ੍ਹੇ ਬਰਤਨ ਸੀ, ਚਾਹ ਪਾਣੀ ਜਿਹੜਾ ਪੀਤਾ ਸਵੇਰੇ ਤੇ ਉਹਦੇ ਬਰਤਨ ਸਾਫ਼ ਕੀਤੇ ਤੇ ਇਹ ਵਾਲੀ ਡਰਮੀ ਨੂੰ ਮੈਂ ਸਾਫ਼ ਕਰਨ ਲੱਗੀ, ਕਿਉਂਕਿ ਡਰਮ ਨੂੰ ਆਟੇ ਵਾਲੇ ਨੂੰ ਹਮੇਸ਼ਾ ਹੀ ਮੈਂ ਆਟਾ ਜਿਹੜਾ ਪਾਉਣ ਲੱਗਾ ਪਹਿਲਾਂ ਸਾਫ਼ ਕਰਦੀ ਹਾਂ। ਤੇ ਇੱਥੇ ਹੁਣ ਬੱਦਲਵਾਈ ਬਣੀ ਸੀ, ਜੇ ਧੁੱਪ ਲੱਗੀ ਤੇ ਇਹਨੂੰ ਸੁਕਾ ਕੇ ਫਿਰ ਠੰਡਾ ਕਰਕੇ ਫਿਰ ਆਟਾ ਅਗਲੇ ਦਿਨ ਪਾਵਾਂਗੀ। ਤੇ ਇੱਕ ਦਿਨ ਮੈਂ ਪੂਰਾ ਇਹਨੂੰ ਇੱਦਾਂ ਹੀ ਸੁਕਾ ਕੇ ਪੂਰੀ ਧੁੱਪ ਲਗਵਾ ਕੇ ਫੇਰ ਰੱਖਦੀ ਹਾਂ, ਕਿਉਂਕਿ ਜਿਹੜੀਆਂ ਚੀਜ਼ਾਂ ਹੁਣ ਦੇਖੋ ਆਟਾ ਵਗੈਰਾ ਅਸੀਂ ਲੈਂਦੇ ਹਾਂ, ਪੈਕਟਾਂ ਦਾ ਹੁੰਦਾ ਸਾਰਾ ਨਾ, ਤੇ ਪਤਾ ਨਹੀਂ ਹੁੰਦਾ ਕਿ ਕਦੋਂ ਦਾ ਉਹ ਪੈਕ ਕੀਤਾ ਹੁੰਦਾ ਹੈ ਨਾ। ਤੇ ਉੱਪਰ ਰਹਿੰਦੇ ਹਾਂ, ਉੱਪਰ ਬਹੁਤ ਜ਼ਿਆਦਾ ਗਰਮੀ ਹੋਣ ਕਰਕੇ ਨਾ ਆਟੇ 'ਚ ਤੇ ਦਾਲਾਂ ਵਗੈਰਾ 'ਚ ਨਾ ਸੁੰਡੀਆਂ ਸੁਸਰੀ ਪੈ ਜਾਂਦੀ ਹੈ, ਢੋਰਾ ਲੱਗ ਜਾਂਦਾ। ਇਸ ਕਰਕੇ ਮੈਂ ਜਿਹੜੇ ਦਵਾਈ ਦੇ ਪਾਊਚ ਕਈ ਵਾਰੀ ਬਚੇ ਹੁੰਦੇ ਆ, ਉਹ ਮੈਂ ਨਹੀਂ ਸੁੱਟਦੀ ਤੇ ਉਹ ਮੈਂ ਦਾਲਾਂ ਦੇ ਵਿੱਚ ਪਾ ਲੈਂਦੀ ਹਾਂ। ਇੱਕ ਝੰਡੂ ਦੀ ਪਾਰਦਵਟੀ ਦੀਆਂ ਗੋਲੀਆਂ ਆਉਂਦੀਆਂ, ਉਹ ਮੈਂ ਯੂਜ਼ ਕਰਦੀ ਹਾਂ। ਉਹ ਵੀ ਤੁਹਾਨੂੰ ਅਗਲੀ ਵੀਡੀਓ 'ਚ ਮੈਂ ਦੱਸਾਂਗੀ ਕਿ ਕਿੱਦਾਂ ਮੈਂ ਰੱਖਦੀ ਹਾਂ ਤੇ ਆਟੇ ਦੇ ਵਿੱਚ ਉਹ ਰੱਖ ਦਿਓ, ਕਦੀ ਵੀ ਸੁੰਡੀ ਸੁਸਰੀ ਨਹੀਂ ਪੈਂਦੀ। ਤੇ ਇਹਨਾਂ ਨੂੰ ਪਰ ਇਹ ਵਾ ਕਿ ਮੇਨ ਗੱਲ ਇਹ ਵਾ ਕਿ ਜਿੱਥੇ ਅਸੀਂ ਆਟਾ ਪਾਉਂਦੇ ਹਾਂ, ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਹੀ ਜਦੋਂ ਵੀ ਆਟਾ ਪਾਓ ਤੇ ਕਦੀ ਵੀ ਗਿੱਲੇ ਹੱਥ ਨਾ ਲਾਓ ਆਟੇ ਨੂੰ, ਹੈ ਨਾ। ਜਦੋਂ ਤੁਸੀਂ ਕਰਦੇ ਹੋ, ਜੇ ਕਿਤੇ ਗਿੱਲਾ ਮਾੜਾ ਜਿਹਾ ਚੱਲ ਜਾਏ ਤੇ ਸੁਸਰੀ ਔਰ ਸੁੰਡੀ ਝੱਟ ਪੈ ਜਾਂਦੀ ਹੈ। ਗਿੱਲਾ ਜੀ ਮਤਲਬ ਆਟੇ 'ਚ ਮਾੜਾ ਜਿਹਾ ਵੀ ਕੁਛ ਲੱਗ ਜੇ ਨਾ, ਤੇ ਬੜਾ ਸਾਫ਼ ਸੁਥਰਾ ਕਰਕੇ ਰੱਖਣਾ ਚਾਹੀਦਾ। ਤੇ ਇੱਥੇ ਮੈਂ ਉੱਤੇ ਗਮਲੇ ਰੱਖੇ, ਉਹਨਾਂ 'ਚ ਪਾਣੀ ਪਾਉਣ ਲੱਗ ਗਈ ਸੀਗੀ।
ਹਾਂਜੀ ਫਰੈਂਡਸ, ਟਾਈਮ ਹੋ ਗਿਆ ਇੱਥੇ 11 ਵਜੇ ਦਾ ਤੇ ਅੱਜ ਦਾ ਵਲੌਗ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਮਿਲਦੇ ਹਾਂ ਕੱਲ ਤੋਂ ਨਵਾਂ ਵਲੌਗ ਲੈ ਕੇ ਆਉਂਦੇ ਹਾਂ। ਅਗਰ ਤੁਹਾਨੂੰ ਥੋੜੀ ਜਿਹੀ ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਜਾਇਓ। ਸਤਿ ਸ਼੍ਰੀ ਅਕਾਲ। Okay, bye bye, take care.